ਤੇ ਜਿਵੇਂ ਹੁਣ ਇੰਨੀ ਗਰਮੀ ਪੈ ਰਹੀ ਆ, ਉਹਦੇ ਨਾਲ ਫਸਲਾਂ ਜਾਂ ਕੋਈ ਸਬਜ਼ੀਆਂ ਜਾਂ ਫਲ ਕਿੰਨੇ ਕੁ ਪ੍ਰਭਾਵਿਤ ਹੁੰਦੇ ਨੇ? ਕੀ ਪ੍ਰਭਾਵ ਪੈ
ਪ੍ਰਭਾਵ ਤਾਂ ਪੈਣਾ ਹੀ, ਗਰਮੀ ਜ਼ਿਆਦਾ ਪੈਂਦੀ ਹੈ, ਫਸਲਾਂ ਦਾ ਆਥਣ ਸਵੇਰੇ ਪਾਣੀ ਲੱਗੂ ਜ਼ਿਆਦਾ।
ਪਾਣੀ ਜ਼ਿਆਦਾ ਦੇਣਾ ਪੈਣਾ ਹੈ।
ਫਸਲਾਂ ਹਾਂ, ਮਿਰਚਾਂ ਵਾ, ਮੱਕੀ ਆ, ਟਮਾਟਰ ਲਾਏ ਹੋਏ ਸਾਡੇ।
ਹਾਂਜੀ। ਹਾਂਜੀ।
ਹਾਂਜੀ, ਉਹਦੀ ਗੋਡੇ ਗੋਡੇ ਕਰਦੇ ਹਾਂ ਅਸੀਂ ਤਾਂ, ਦਿਹਾੜੀਦਾਰ ਬੰਦੇ ਹਾਂ ਅਸੀਂ, ਹੋਰ ਕੀ ਸੀਗਾ।
ਹਾਂਜੀ। ਹਾਂਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਸਾਕਸ਼ੀ ਸਵਾਗਤ ਕਰਦੀ ਹਾਂ ਤੁਹਾਡੇ ਆਪਣੇ ਚੈਨਲ ONDUTYPUNJAAB LIVE ਤੇ। ਅੱਜ ਅਸੀਂ ਆਏ ਸੀ ਪੰਜਾਬ ਯੂਨੀਵਰਸਿਟੀ, ਜਿੱਥੇ ਕਿ ਆਪਾਂ ਗੱਲ ਕਰਾਂਗੇ ਖੇਤੀਬਾੜੀ ਦੀ ਕਿ ਇੰਨੀ ਗਰਮੀ ਪੈ ਰਹੀ ਆ ਤੇ ਉਹਦੇ ਨਾਲ ਫਸਲਾਂ ਕਿੰਨੀਆਂ ਕੁ ਪ੍ਰਭਾਵਿਤ ਹੁੰਦੀਆਂ ਨੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਰ, ਜਿਵੇਂ ਕਿ ਇੰਨੀ ਗਰਮੀ ਪੈ ਰਹੀ ਆ ਤੇ ਤੁਸੀਂ ਇੱਥੇ ਕਾਹਦੀ ਬਿਜਾਈ ਕਰ ਰਹੇ ਹੋ?
ਇਹ ਮਿਰਚਾਂ ਦੀ ਗਡਾਈ ਕਰਦੇ ਹਾਂ।
ਅੱਛਾ ਜੀ, ਤੇ ਜਿਵੇਂ ਹੁਣ ਇੰਨੀ ਗਰਮੀ ਪੈ ਰਹੀ ਆ, ਉਹਦੇ ਨਾਲ ਫਸਲਾਂ ਜਾਂ ਕੋਈ ਸਬਜ਼ੀਆਂ ਜਾਂ ਫਲ ਕਿੰਨੇ ਕੁ ਪ੍ਰਭਾਵਿਤ ਹੁੰਦੇ ਨੇ?
ਧੁੱਪ ਨਾਲ ਤਾਂ ਹੋਣਾ ਹੀ ਹੈ ਜੀ।
ਹਾਂਜੀ, ਕੀ ਕੀ ਨੁਕਸਾਨ ਦੇਖਣ ਨੂੰ ਮਿਲਦੇ ਆ ਫਿਰ?
ਗਰਮੀ ਨਾਲ ਮਰ ਜਾਂਦੇ ਬੂਟੇ ਮਰ।
ਨੁਕਸਾਨ ਹਜੇ ਤਾਂ ਵੈਸੇ ਕੋਈ ਨਹੀਂ ਹੈਗਾ।
ਹਾਂਜੀ।
ਧੁੱਪ ਪਊਗੀ ਤਾਂ ਫਸਲ ਹੋਏਗੀ।
ਹਾਂਜੀ।
ਹਾਂਜੀ।
ਤੇ ਇਹਨਾਂ ਨੂੰ ਬਚਾਉਣ ਲਈ ਹੋਰ ਕੀ ਕੀਤਾ ਜਾ ਸਕਦਾ ਹੈ? ਜਿਵੇਂ ਹੁਣ ਇੰਨੀ ਧੁੱਪ ਪੈ ਰਹੀ ਆ, ਧੁੱਪ ਪੈ ਵੀ ਬਹੁਤ ਜ਼ਿਆਦਾ ਰਹੀ ਆ, ਤੇ ਇਹਨਾਂ ਦੇ ਬਚਾਅ ਲਈ ਕੀ ਕਰ ਸਕਦੇ ਆ ਫਸਲਾਂ ਦੇ?
ਹਾਂਜੀ,
ਬਸ।
ਮਜ਼ਾਕ ਹੈ, ਪਾਣੀ ਲੱਗਣਾ ਤਾਂ ਗੋਡੀ ਹੋਊ, ਇਹੀ ਹੁੰਦਾ ਜੀ।
ਹਾਂਜੀ।
ਫਸਲਾਂ ਹਾਂ, ਮਿਰਚਾਂ ਵਾ, ਮੱਕੀ ਆ, ਟਮਾਟਰ ਲਾਏ ਹੋਏ ਸਾਡੇ।
ਹਾਂਜੀ। ਹਾਂਜੀ।
ਹਾਂਜੀ, ਉਹਦੀ ਗੋਡੇ ਗੋਡੇ ਕਰਦੇ ਹਾਂ ਅਸੀਂ ਤਾਂ, ਦਿਹਾੜੀਦਾਰ ਬੰਦੇ ਹਾਂ ਅਸੀਂ, ਹੋਰ ਕੀ ਸੀਗਾ।
ਹਾਂਜੀ। ਹਾਂਜੀ। ਤੇ ਜਿੱਦਾਂ ਹੁਣ ਤੁਸੀਂ ਕਹਿ ਰਹੇ ਵੀ ਟਮਾਟਰ ਲਾਏ ਹੋਏ ਆ, ਤੇ ਜਿੰਨੀ ਗਰਮੀ ਪੈਂਦੀ ਆ, ਟਮਾਟਰ ਤਾਂ ਆਪਾਂ ਊਂ ਵੀ ਲੈ ਜਾਈਏ ਤਾਂ ਗਲ ਜਾਂਦੇ ਆ ਛੇਤੀ, ਤੇ ਜਦੋਂ ਕਿ ਇਹ ਉੱਗਦੇ ਨੇ ਉਹਦਾ ਫਿਰ ਕੀ ਕਿਵੇਂ ਹੁੰਦਾ?
ਹਾਂਜੀ। ਹਾਂਜੀ,
ਖੇਤ ਵਿੱਚ ਨਹੀਂ ਨਾ ਗਲਦੇ ਜੀ।
ਖੇਤ 'ਚ ਨਹੀਂ ਆਏ ਤੇ ਪਾਣੀ ਪੂਣੀ ਲੱਗਣਾ ਬਚ ਰਹਿੰਦੇ ਆ,
ਇਹ ਪਾਣੀ ਪੂਣੀ
ਹਾਂਜੀ।
ਉਹ ਘਰੇ ਜਾ ਕੇ ਗਰਮੈਸ਼ ਨਾਲ ਖਰਾਬ ਹੋ ਜਾਂਦੇ
ਲੱਗਣਾ ਬਚਾ।
ਤੇ ਹਾਂਜੀ।
ਧੁੱਪ ਧੁੱਪੇ ਨਾਲ।
ਤੇ ਅੱਗੇ ਹੋਰ ਗਰਮੀਆਂ 'ਚ ਜਿੱਦਾਂ ਹੁਣ ਫਸਲਾਂ ਦਾ ਕੀ ਪ੍ਰਭਾਵ ਪੈ ਸਕਦੇ ਆ ਹੋਰ, ਜਿੱਦਾਂ ਹੁਣ ਗਰਮੀ ਦਿਨੋਂ ਦਿਨ ਵੱਧ ਰਹੀ ਆ, ਕੀ ਪ੍ਰਭਾਵ ਪੈ ਸਕਦੇ?
ਹਾਂਜੀ, ਪ੍ਰਭਾਵ ਤਾਂ ਪੈਣਾ ਹੀ, ਗਰਮੀ ਜ਼ਿਆਦਾ ਪੈਂਦੀ ਹੈ, ਫਸਲਾਂ ਦਾ ਆਥਣ ਸਵੇਰੇ ਪਾਣੀ ਲੱਗੂ ਜ਼ਿਆਦਾ।
ਪਾਣੀ ਜ਼ਿਆਦਾ ਦੇਣਾ ਪੈਣਾ ਹੈ।
ਹਾਂਜੀ।
ਇੱਕ ਮੀਂਹ ਪੈਂਦਾ, ਮੀਂਹ ਮੂੰਹ ਪਵੇ ਫਿਰ ਤਾਂ ਫਰਕ ਪਊ ਜੀ।
ਹਾਂਜੀ। ਤੇ ਜਿੱਦਾਂ ਕਿ ਮੀਂਹ ਪੈਣ ਨਾਲ ਤਾਂ ਕਹਿੰਦੇ ਆ ਕਈ ਵਾਰ, ਜਿੱਦਾਂ ਉਧਰ ਕਣਕ ਵੀ ਖੜੀ ਆ ਹੁਣ ਹੱਲੇ ਤੱਕ, ਤੇ ਕਣਕ ਵੀ ਤਾਂ ਖਰਾਬ ਹੁੰਦੀ ਆ।
ਹਾਂਜੀ,
ਹੁਣ ਰੱਬ ਕੀ ਕੀ ਬਚਾਵੇ, ਕਣਕ ਬਚਾਵੇ ਕਿ ਟਮਾਟੇ ਬਚਾਵੇ।
ਹਾਂ, ਕਹੋ ਇਹ ਤਾਂ ਹੁਣ ਉੱਪਰਲੇ ਨੂੰ ਪਤਾ ਜਿਵੇਂ ਕਰਨ ਬਸ।
ਠੀਕ ਹੈ, ਚਲੋ
ਹਾਂਜੀ।
ਇਹ ਤਾਂ ਰੱਬ ਨੇ।
ਧੰਨਵਾਦ ਜੀ।